Audio Jungle. Audio Jungle. Audio Jungle. Audio Jungle. Audio Jungle.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ, ਨੈਕਸਜਨ ਨੈਚਰੋਪੈਥੀ ਹਸਪੀਟਲ, ਮਿੱਠਾਪੁਰ ਰੋਡ, ਜਲੰਧਰ। ਤੇ ਅੱਜ ਵੀ ਅਸੀਂ ਹਰ ਐਤਵਾਰ ਦੀ ਤਰ੍ਹਾਂ ਗੁਰਦੁਆਰਾ ਸ਼ਹੀਦ ਬਾਬਾ ਨਿਹਾਲ ਸਿੰਘ ਤਲਣ ਸਾਹਿਬ ਕੈਂਪ ਲਾਇਆ ਹੋਇਆ ਹੈ ਔਰ ਸੰਗਤਾਂ ਜਿਹੜਾ ਹੈਗਾ ਕੈਂਪ ਦਾ ਲਾਹਾ ਲੈ ਰਹੀਆਂ ਨੇ। ਆਪ ਜੀ ਵੀ ਇਸ ਕੈਂਪ ਦੇ ਵਿੱਚ ਪਹੁੰਚ ਕੇ ਲਾਹਾ ਲਿਆ ਕਰੋ। ਆਪਣੇ ਦੂਰ ਨੇੜੇ ਦੇ ਜੋ ਵੀ ਜਾਣਕਾਰ ਲੋਕ ਆ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਹੋਵੇ ਤਾਂ ਉਹਨਾਂ ਨੂੰ ਵੀ ਤੁਸੀਂ ਇੱਥੇ ਭੇਜ ਸਕਦੇ ਆ। ਤੇ ਇੱਕ ਬੇਨਤੀ ਹੈਗੀ ਆ ਕਿ ਗਰਮੀ ਬਹੁਤ ਪੈ ਰਹੀ ਆ ਔਰ ਦੱਸਿਆ ਜਾ ਰਿਹਾ ਕਿ ਅੱਗੇ ਵੀ ਗਰਮੀ ਬਹੁਤ ਪਏ। ਅੱਗੇ ਕਹਿੰਦੇ ਸੀ ਭਈ ਹਰ ਮਨੁੱਖ ਲਾਵੇ ਇੱਕ ਰੁੱਖ, ਪਰ ਮੈਂ ਤਾਂ ਇਹ ਕਹੂੰਗਾ ਭਈ ਹਰ ਮਨੁੱਖ ਲਾਵੇ ਬੇਸ਼ੁਮਾਰ ਰੁੱਖ। ਮੰਨ ਲਓ ਤੁਹਾਡੀ ਉਮਰ 45 ਸਾਲ ਦੀ ਆ, ਤਾਂ ਜੇ ਇੱਕ ਸਾਲ ਦੇ ਵਿੱਚ ਇੱਕ ਰੁੱਖ ਲਾਈਏ ਤੇ 45 ਸਾਲਾਂ 'ਚ ਆਪਾਂ 45 ਰੁੱਖ ਲਾ ਦਿੰਦੇ ਆ। ਤੇ ਆਪਾਂ ਨੂੰ ਚਾਹੀਦਾ ਕਿ ਇੱਕ ਵਾਰੀ ਪਿਛਲਾ ਬੈਲੈਂਸ ਪੂਰਾ ਕਰ ਦਈਏ। ਆਪਣੀ ਉਮਰ ਦੇ ਅਨੁਸਾਰ ਜਿੰਨੇ ਤੁਹਾਡੇ ਜਨਮ ਦਿਨ ਬੀਤ ਗਏ ਆ, ਓਨੇ ਓਨੇ ਰੁੱਖ ਲਾਉਣੇ ਸ਼ੁਰੂ ਕਰੋ, ਤਾਂ ਕਿ ਆਉਣ ਵਾਲੀਆਂ ਸਾਡੀਆਂ ਜਿਹੜੀਆਂ ਪੀੜ੍ਹੀਆਂ ਆ, ਉਹ ਸਾਹ ਲੈ ਸਕਣ। ਜੋ ਹਾਲਾਤ ਹੋ ਰਹੇ ਆ, ਦਰਖਤ ਕੱਟੇ ਜ਼ਿਆਦਾ ਜਾ ਰਹੇ ਨੇ, ਲਗਾਏ ਬਹੁਤ ਘੱਟ ਜਾ ਰਹੇ ਨੇ। ਇਸ ਕਰਕੇ ਹਰ ਕਿਸੇ ਨੂੰ ਹੱਥ ਜੋੜ ਕੇ ਅਪੀਲ ਆ ਕਿ ਇਸ ਚੀਜ਼ ਦੇ ਉੱਤੇ ਧਿਆਨ ਦਿਓ। ਔਰ ਇਹ ਜਿਹੜੀ ਗਰਮੀ ਆ, ਇਹ ਕੋਈ ਥੋੜ੍ਹੀ ਜਿਹੀ ਗਰਮੀ ਨਹੀਂ, ਤੁਸੀਂ ਦੇਖੋਗੇ ਮੋਬਾਈਲ ਵੀ ਗਰਮ ਹੋ ਰਹੇ ਆ। ਔਰ ਇਹਦੇ ਵਾਸਤੇ ਆਪਾਂ ਆਪਣੀ ਸਿਹਤ ਦਾ ਧਿਆਨ ਰੱਖੀਏ, ਜਿਵੇਂ ਗੰਨੇ ਦਾ ਜੂਸ ਔਰ ਨਿੰਬੂ ਦਾ ਰਸ, ਇਹੋ ਜਿਹੀਆਂ ਠੰਡੀਆਂ ਚੀਜ਼ਾਂ, ਤਰਬੂਜ, ਇਹਨਾਂ ਚੀਜ਼ਾਂ ਦਾ ਜਿਹੜਾ ਸੇਵਨ ਆ ਉਹ ਜ਼ਿਆਦਾ ਤੋਂ ਜ਼ਿਆਦਾ ਕਰੀਏ, ਤਾਂ ਕਿ ਅਸੀਂ ਆਪਣੀ ਜਿਹੜੀ ਸਿਹਤ ਆ ਉਹਨੂੰ ਬਚਾ ਸਕੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।